ਇਹ ਕਹਾਣੀ ਉਸ ਵੇਲੇ ਦੀ ਹੈ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਕੱਚੇ ਘਰ, ਮਿੱਟੀ ਦੇ ਚੱਕ, ਸਰ੍ਹੋਂ ਦੇ ਖੇਤ, ਰੇਹੜੀਆਂ ਵਾਲੇ ਬਾਜ਼ਾਰ ਹੁੰਦੇ ਸੀ। ਪਿੰਡ ਦੇ ਵਿੱਚ ਇੱਕ ਜਗਦੀਸ਼ ਨਾਂ ਦਾ ਮੋਚੀ ਰਹਿੰਦਾ ਸੀ। ਬੜਾ ਹੀ ਸਾਫ਼ ਦਿਲ ਤੇ ਮਿਹਨਤੀ ਸੀ। ਲੋਕ ਕਹਿੰਦੇ ਸੀ ਕਿ ਜਗਦੀਸ਼ ਦੇ ਹੱਥਾਂ ਦੇ ਵਿੱਚ ਵਾਹਿਗੁਰੂ ਨੇ ਨਾ ਖਾਸ ਕਲਾ ਦਿੱਤੀ ਹੈ, ਪਰ ਕਿਸਮਤ ਉਹਦੇ ਨਾਲ ਖੇਡਾਂ ਖੇਡ ਰਹੀ ਸੀ। ਜਗਦੀਸ਼ ਦੇ ਕੋਲ ਇੱਕ ਛੋਟੀ ਜਿਹੀ ਦੁਕਾਨ ਸੀ। ਕੱਚੇ ਘਰ ਦੇ ਬਾਹਰ ਪੁਰਾਣੀ ਜਿਹੀ ਖੱਟੀ ਲੱਕੜ ਦੀ ਤਖਤੀ ਦੇ ਉੱਤੇ ਉਹ ਜੁੱਤੀਆਂ ਸਿਉਂਦਾ ਸੀ। ਗਾਹਕ ਵੀ ਬਹੁਤ ਘੱਟ ਆਉਂਦੇ ਜਾਂਦੇ ਸੀ। ਕਈ ਵਾਰ ਤਾਂ ਉਹਨੂੰ ਸਿਰਫ ਲੂਣ ਤੇ ਸੁੱਕੀ ਰੋਟੀ ਦੇ ਨਾਲ ਹੀ ਗੁਜ਼ਾਰਾ ਕਰਨਾ ਪੈਂਦਾ। ਘਰ ਵਾਲੀ ਸੁੱਖੋ ਵੀ ਬੜੇ ਧੀਰਜ ਵਾਲੀ ਸੀ। ਉਹਦੀਆਂ ਅੱਖਾਂ ਕਈ ਵਾਰ ਭਰ ਆਉਣੀਆਂ, ਪਰ ਉਹ ਇਹ ਸਭ ਕੁਝ ਸਹਿ ਰਹੀ ਸੀ। ਉਹ ਕਈ ਵਾਰ ਸੋਚਦੀ ਕਿ ਲੋਕਾਂ ਨੂੰ ਤਾਂ ਨਵੀਆਂ-ਨਵੀਆਂ ਜੁੱਤੀਆਂ ਦੇ ਸ਼ੌਂਕ ਨੇ, ਪਰ ਸਾਡੇ ਕੋਲ ਤਾਂ ਖਾਣ ਨੂੰ ਰੋਟੀ ਵੀ ਨਹੀਂ ਹੈ। ਇੱਕ ਦਿਨ ਹਾਲਾਤ ਇੰਨੇ ਖਰਾਬ ਹੋ ਗਏ ਕਿ ਸਿਰਫ ਇੱਕ ਜੋੜੇ ਜੁੱਤੀ ਜਿੰਨਾ ਹੀ ਚਮੜਾ ਬਚਿਆ। ਜਗਦੀਸ਼ ਨੇ ਉਸ ਚਮੜੇ ਨੂੰ ਕੱਟ ਕੇ ਰਾਤ ਨੂੰ ਰੱਖ ਦਿੱਤਾ। ਰੱਬ ਅੱਗੇ ਅਰਦਾਸ ਕੀਤੀ, ਹੇ ਰੱਬਾ, ਮਿਹਨਤ ਦੀ ਲਾਜ ਰੱਖੀਂ। ਜਦੋਂ ਉਹ ਸਵੇਰੇ ਉੱਠਿਆ ਤਾਂ ਉਹ ਹੈਰਾਨ ਹੋ ਗਿਆ। ਜੁੱਤੀ ਤਾਂ ਬਿਲਕੁਲ ਤਿਆਰ ਪਈ ਸੀ ਤੇ ਇਹੋ ਜਿਹੀ ਜੁੱਤੀ ਅੱਜ ਤੱਕ ਉਹਨੇ ਕਦੇ ਬਣਾਈ ਵੀ ਨਹੀਂ ਸੀ। ਉਹਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਤੇ ਜਦੋਂ ਇਹ ਗੱਲ ਲੋਕਾਂ ਦੇ ਵਿੱਚ ਅੱਗ ਵਾਂਗੂ ਫੈਲੀ ਤਾਂ ਸਾਰੇ ਜਣੇ ਉਸ ਦੀ ਦੁਕਾਨ ਤੇ ਉਹ ਜੁੱਤੀ ਵੇਖਣ ਵਾਸਤੇ ਆ ਗਏ। ਪਿੰਡ ਦੇ ਚੌਧਰੀ ਨੂੰ ਉਹ ਜੁੱਤੀ ਵੇਖ ਕੇ ਬਹੁਤ ਪਸੰਦ ਆਈ। ਉਹਨੇ ਬਿਨਾਂ ਮੰਗਿਆਂ ਹੀ ਜਗਦੀਸ਼ ਦੀ ਤਲੀ ਉੱਤੇ ਕੁਝ ਪੈਸੇ ਰੱਖ ਦਿੱਤੇ ਤੇ ਜਦੋਂ ਜਗਦੀਸ਼ ਨੇ ਉਹ ਪੈਸੇ ਵੇਖੇ ਤਾਂ ਉਹਨੂੰ ਹੈਰਾਨੀ ਹੋਈ ਕਿ ਇਹ ਤਾਂ ਇੱਕ ਜੁੱਤੀ ਦੀ ਕੀਮਤ ਨਹੀਂ ਸੀ। ਉਸ ਨੇ ਉਸ ਪੈਸਿਆਂ ਦੇ ਨਾਲ ਚਮੜਾ ਖਰੀਦਿਆ ਤੇ ਉਹਦੇ ਨਾਲ ਤਿੰਨ ਜੋੜੇ ਹੋਰ ਤਿਆਰ ਹੋ ਗਏ। ਹੁਣ ਇਹ ਰਸਮ ਬਣ ਚੁੱਕੀ ਸੀ। ਰੋਜ਼ ਜਗਦੀਸ਼ ਰਾਤ ਨੂੰ ਚਮੜਾ ਕੱਟ ਕੇ ਰੱਖ ਦਿੰਦਾ, ਸਵੇਰੇ ਜੁੱਤੀ ਤਿਆਰ ਮਿਲਦੀ। ਪਿੰਡ ਦੇ ਲੋਕ ਬਹੁਤ ਹੈਰਾਨ ਸੀ। ਔਰਤਾਂ ਕਹਿਣ ਲੱਗ ਪਈਆਂ, ਦੇਵਤੇ ਇਹਦੀ ਮਦਦ ਕਰਨ ਵਾਸਤੇ ਆਪ ਆਉਂਦੇ ਨੇ। ਮਰਦ ਹੱਸ ਕੇ ਕਹਿੰਦੇ, ਮੋਚੀ ਦੀ ਤਾਂ ਕਿਸਮਤ ਹੀ ਜਾਗ ਪਈ ਹੈ। ਪਰ ਜਗਦੀਸ਼ ਦੇ ਦਿਲ ਵਿੱਚ ਸਿਰਫ ਇੱਕੋ ਸਵਾਲ ਸੀ, ਇਹ ਕੰਮ ਕਰਦਾ ਕੌਣ ਹੈ? ਮੈਂ ਤਾਂ ਸਿਰਫ ਚਮੜਾ ਕੱਟ ਕੇ ਰੱਖ ਦਿੰਨਾ। ਪਿੰਡ ਵਿੱਚ ਲੋਹੜੀ ਦਾ ਤਿਉਹਾਰ ਵੀ ਆ ਗਿਆ। ਬੱਚੇ ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਇਹ ਗੀਤ ਗਾ ਰਹੇ ਸੀ। ਹਰ ਘਰ ਦੇ ਸਾਹਮਣੇ ਲੋਹੜੀ ਬਲ ਰਹੀ ਸੀ। ਤਿਲ, ਗੱਚਕ, ਮੂੰਗਫਲੀਆਂ ਸਾਂਝਾ ਕੀਤਾ ਜਾ ਰਿਹਾ ਸੀ। ਉਸ ਰਾਤ ਜਗਦੀਸ਼ ਨੇ ਸੁੱਖੋ ਨੂੰ ਕਿਹਾ, ਸੁੱਖੋ, ਅਸੀਂ ਅੱਜ ਪਰਦੇ ਪਿੱਛੇ ਲੁੱਕ ਕੇ ਵੇਖੀਏ ਤਾਂ ਸਹੀ, ਸਾਡੀਆਂ ਜੁੱਤੀਆਂ ਕੌਣ ਗੰਢ ਕੇ ਜਾਂਦਾ ਹੈ। ਅੱਧੀ ਰਾਤ ਨੂੰ ਜਦੋਂ ਸਾਰਾ ਪਿੰਡ ਚੁੱਪ ਚੁਪੀਤੇ ਸੌਂ ਗਿਆ, ਦਰਵਾਜ਼ਾ ਖੁੱਲ੍ਹਿਆ ਤੇ ਦੋ ਦੇਵਤੇ ਘਰ ਦੇ ਅੰਦਰ ਦਾਖਲ ਹੋ ਗਏ। ਉਹਨਾਂ ਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀ। ਉਹਨਾਂ ਨੇ ਛੇਤੀ ਛੇਤੀ ਜੁੱਤੀਆਂ ਨੂੰ ਗੰਢਣਾ ਸ਼ੁਰੂ ਕਰ ਦਿੱਤਾ ਤੇ ਜੁੱਤੀਆਂ ਦੇ ਟਾਂਕੇ ਇੰਜ ਲੱਗ ਰਹੇ ਸੀ ਜਿਵੇਂ ਤਾਰੇ ਚਮਕਦੇ ਹੋਣ। ਘੜੀ ਦੇ ਵਿੱਚ ਹੀ ਜੁੱਤੀਆਂ ਤਿਆਰ ਹੋ ਗਈਆਂ। ਦੋਨਾਂ ਦੇਵਤਿਆਂ ਨੇ ਇੱਕ ਦੂਜੇ ਵੱਲ ਵੇਖਿਆ, ਫਿਰ ਹੱਸੇ ਤੇ ਫਿਰ ਦੋਨੋਂ ਗਾਇਬ ਹੋ ਗਏ। ਜਗਦੀਸ਼ ਤੇ ਸੁੱਖੋ ਦੀਆਂ ਅੱਖਾਂ ਭਰ ਆਈਆਂ। ਅਗਲੇ ਦਿਨ ਸੁੱਖੋ ਨੇ ਜਗਦੀਸ਼ ਨੂੰ ਕਿਹਾ, ਇਹ ਦੇਵਤੇ ਤਾਂ ਸਾਡੇ ਘਰੇ ਰੱਬ ਬਣ ਕੇ ਆਏ ਨੇ, ਪਰ ਇਹਨਾਂ ਦਾ ਪਿੰਡਾ ਨੰਗਾ ਸੀ। ਮੇਰਾ ਦਿਲ ਨਹੀਂ ਮੰਨਦਾ। ਜੇ ਤੁਸੀਂ ਕਹੋ ਤਾਂ ਮੈਂ ਇਹਨਾਂ ਵਾਸਤੇ ਕੱਪੜੇ ਬਣਾਵਾਂ, ਇਹਨਾਂ ਨੂੰ ਕੁੜਤਾ, ਪਜਾਮਾ, ਜੈਕਟਾਂ ਸਭ ਕੁਝ ਬਣਾ ਕੇ ਦਿੰਦੀ ਹਾਂ ਤੇ ਤੁਸੀਂ ਇਹਨਾਂ ਵਾਸਤੇ ਜੁੱਤੀਆਂ ਗੰਢ ਦਿਓ। ਜਗਦੀਸ਼ ਨੇ ਉਹਦੇ ਸੁਰ ਦੇ ਵਿੱਚ ਸੁਰ ਮਿਲਾਇਆ ਤੇ ਹਾਮੀ ਭਰ ਦਿੱਤੀ। ਸਾਰਾ ਦਿਨ ਉਹ ਕੱਪੜੇ ਸਿਉਂਦੀ ਰਹੀ ਤੇ ਜਗਦੀਸ਼ ਨੇ ਉਹਨਾਂ ਦੋਨਾਂ ਵਾਸਤੇ ਸੋਹਣੀਆਂ ਸੋਹਣੀਆਂ ਜੁੱਤੀਆਂ ਗੰਢੀਆਂ। ਜਦੋਂ ਰਾਤ ਪਈ, ਉਹਨਾਂ ਨੇ ਸਾਰੇ ਕੱਪੜੇ ਤੇ ਜੁੱਤੀਆਂ ਉਸ ਕਮਰੇ ਦੇ ਵਿੱਚ ਰੱਖ ਦਿੱਤੀਆਂ। ਉਹ ਦੇਵਤੇ ਆਏ। ਉਹਨਾਂ ਨੇ ਜਦੋਂ ਆਪਣੇ ਵਾਸਤੇ ਜੁੱਤੀਆਂ ਤੇ ਕੱਪੜਿਆਂ ਦਾ ਢੇਰ ਵੇਖਿਆ ਤੇ ਉਹ ਖੁਸ਼ ਹੋ ਗਏ। ਉਹਨਾਂ ਨੇ ਕੱਪੜੇ ਪਾਏ, ਜੁੱਤੀਆਂ ਪੈਰਾਂ ਵਿੱਚ ਪਾਈਆਂ ਤੇ ਖੁਸ਼ੀ ਦੇ ਨਾਲ ਉਹਨਾਂ ਨੇ ਇੱਕ ਗੀਤ ਵੀ ਗਾਇਆ। ਹੁਣ ਅਸੀਂ ਜੁੱਤੀਆਂ ਨਹੀਂ ਸੀਣੀਆਂ, ਖੁਸ਼ੀ ਦੇ ਨਾਲ ਨੱਚਣਾ ਤੇ ਗੀਤ ਗਾਉਣੇ ਨੇ, ਇਹੀ ਸਾਡਾ ਕੰਮ ਹੈ ਹੁਣ। ਅਸੀਂ ਹੁਣ ਜੁੱਤੀਆਂ ਨਹੀਂ ਗੰਢਣੀਆਂ। ਇਹ ਗੀਤ ਗਾਉਂਦੇ ਗਾਉਂਦੇ ਉਹ ਖੇਤਾਂ ਵੱਲ ਨੂੰ ਭੱਜ ਗਏ। ਜਗਦੀਸ਼ ਤੇ ਸੁੱਖੋ ਬਹੁਤ ਖੁਸ਼ ਹੋਏ, ਪਰ ਹੈਰਾਨੀ ਵਾਲੀ ਗੱਲ ਸੀ, ਉਸ ਦਿਨ ਤੋਂ ਬਾਅਦ ਉਹ ਦੇਵਤੇ ਕਦੇ ਵੀ ਜਗਦੀਸ਼ ਦੇ ਘਰ ਦੇ ਵਿੱਚ ਨਜ਼ਰ ਨਹੀਂ ਆਏ। ਪਰ ਉਹਨਾਂ ਦੀਆਂ ਦੁਆਵਾਂ ਤੇ ਬਰਕਤਾਂ ਦੇ ਨਾਲ ਜਗਦੀਸ਼ ਦਾ ਘਰ ਭਰਿਆ ਰਿਹਾ। ਜਗਦੀਸ਼ ਦੀ ਦੁਕਾਨ ਚਮਕਣ ਲੱਗ ਪਈ। ਵੰਨ ਸੁਵੰਨੇ ਗਾਹਕ ਆਉਂਦੇ ਤੇ ਉਹਦੇ ਕੋਲੋਂ ਜੁੱਤੀਆਂ ਗੰਢਵਾ ਕੇ ਲੈ ਜਾਂਦੇ। ਪਿੰਡ ਦੇ ਬੱਚੇ ਅੱਜ ਵੀ ਉਹਨਾਂ ਦੇਵਤਿਆਂ ਦੀ ਗੱਲਾਂ ਕਰਦੇ ਨੇ ਤੇ ਜਗਦੀਸ਼ ਕੋਲੋਂ ਪੁੱਛਦੇ ਨੇ, ਉਹ ਕਦੋਂ ਆਉਣਗੇ, ਉਹ ਕਦੋਂ ਆਉਣਗੇ? ਤੇ ਬਜ਼ੁਰਗ ਲੋਕ ਇਹੀ ਬਾਰ-ਬਾਰ ਕਹਿੰਦੇ ਨੇ, ਨੇਕੀ ਤੇ ਸ਼ੁਕਰਾਨੇ ਦੇ ਨਾਲ ਰੱਬ ਮਿਲ ਜਾਂਦਾ ਹੈ। ਨੇਕੀ ਤੇ ਸ਼ੁਕਰਾਨਾ ਕਦੇ ਵੀ ਖਾਲੀ ਨਹੀਂ ਜਾਂਦਾ। ਨੇਕੀ ਤੇ ਸ਼ੁਕਰਾਨਾ ਕਦੇ ਵੀ ਖਾਲੀ ਨਹੀਂ ਜਾਂਦਾ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।